ਹਾਂਜੀ ਦੋਸਤੋ, ਹੋਪ ਸੋ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਇੱਕ ਇੰਪੋਰਟੈਂਟ ਮੁੱਦੇ ਬਾਰੇ ਗੱਲ ਕਰਾਂਗੇ, ਜੋ ਕਿ ਟ੍ਰਿਪਲ ਐਸ ਬੀ ਕਲਰਕ ਦੀ ਜੋ ਟਾਈਪਿੰਗ ਆ ਉਹ ਹਜੇ ਤੱਕ ਨਹੀਂ ਹੋਈ। ਉਹਦੇ ਰਿਗਾਰਡਿੰਗ ਹੀ ਆਪਾਂ ਗੱਲ ਕਰਨੀ ਆ ਵੀ ਅੱਗੇ ਦੀ ਰਣਨੀਤੀ ਕੀ ਆ ਅਤੇ ਟਾਈਪਿੰਗ ਡੇਟਸ ਕਿਉਂ ਨਹੀਂ ਆਈਆਂ, ਕਦੋਂ ਆਉਣਗੀਆਂ, ਜਾਂ ਫਿਰ ਸਟੂਡੈਂਟਸ ਕੀ ਕਰਨ ਜਾਂ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ। ਅਗਰ ਆਪਾਂ ਬਿਲਕੁਲ ਸਟਾਰਟਿੰਗ ਤੋਂ ਆਪਾਂ ਗੱਲ ਕਰੀਏ ਵੀ ਇਹ ਭਰਤੀ ਕਦੋਂ ਆਈ ਸੀ, ਅਗਰ ਆਪਾਂ ਦੇਖੀਏ ਵੀ ਜਿਹੜੀ ਇਹ ਭਰਤੀ ਸੀ ਇਹ ਆਈ ਸੀ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਆਈ ਸੀ, ਕਲਰਕ ਦੀ ਭਰਤੀ ਆਈ ਸੀ। ਅਤੇ ਉਸ ਤੋਂ ਬਾਅਦ ਜਿਹੜਾ ਇਹਦਾ ਐਗਜ਼ਾਮ ਸੀਗਾ ਉਹ ਪੋਸਟਪੋਨ ਹੁੰਦਾ ਰਿਹਾ। ਫਿਰ ਜੋ ਇਹਦਾ ਐਗਜ਼ਾਮ ਸੀਗਾ ਉਹ ਬਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਆ ਜਿਹੜਾ ਕੰਡਕਟ ਕੀਤਾ ਗਿਆ ਸੀ ਬੋਰਡ ਵੱਲੋਂ। ਉਸ ਤੋਂ ਬਾਅਦ ਜੋ ਇਹਦਾ ਰਿਜ਼ਲਟ ਸੀਗਾ ਉਹ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਹਦਾ ਰਿਜ਼ਲਟ ਆਇਆ ਸੀ। ਤਾਂ ਜੋ ਅੱਜ ਦੀ ਡੇਟ ਆ ਉਹ ਹੈਗੀ ਆ ਵੀਹ ਅਗਸਤ ਦੋ ਹਜ਼ਾਰ ਪੱਚੀ, ਮੀਨਸ ਲਗਭਗ ਰਿਜ਼ਲਟ ਆਏ ਨੂੰ ਛੇ ਮਹੀਨੇ ਹੋ ਚੁੱਕੇ ਨੇ, ਹਜੇ ਤੱਕ ਕਲਰਕ ਦੀ ਜਿਹੜੀ ਟਾਈਪਿੰਗ ਆ ਉਹ ਨਹੀਂ ਹੋਈ। ਸੋ ਇਹਦੇ ਰਿਗਾਰਡਿੰਗ ਆਪਾਂ ਨੇ ਫੁੱਲ ਗੱਲਬਾਤ ਕਰਨੀ ਆ ਅਤੇ ਸਾਰੇ ਟੀਚਰ ਸਾਹਿਬਾਨ ਨੂੰ ਵੀ ਆਪਾਂ ਬੇਨਤੀ ਕਰਾਂਗੇ ਅਤੇ ਸਟੂਡੈਂਟਸ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਕਲਰਕ ਦੇ ਟਾਈਪਿੰਗ ਦੇ ਸਟੂਡੈਂਟਸ ਨੇ, ਕੈਂਡੀਡੇਟਸ ਨੇ, ਜਿਨ੍ਹਾਂ ਦਾ ਨੰਬਰ ਆ ਰਿਹਾ ਅਤੇ ਜੋ ਐਲੀਜੀਬਲ ਨੇ, ਅਤੇ ਉਹਨਾਂ ਨੂੰ ਵੀ ਆਪਾਂ ਬੇਨਤੀ ਕਰਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ, ਕਿਉਂਕਿ ਅਗਰ ਤੁਸੀਂ ਛੇ ਮਹੀਨੇ ਬੈਠ ਸਕਦੇ ਹੋ ਫਿਰ ਇਸ ਦਾ ਮਤਲਬ ਤੁਸੀਂ ਅੱਠ ਮਹੀਨੇ ਵੀ ਬੈਠ ਸਕਦੇ ਹੋ, ਦਸ ਮਹੀਨੇ ਵੀ ਬੈਠ ਸਕਦੇ ਹੋ, ਫਿਰ ਤੁਸੀਂ ਬੈਠੇ ਹੀ ਰਹਿਣਾ, ਕਿਉਂਕਿ ਇਹ ਚੀਜ਼ਾਂ ਡਿਲੇ ਹੁੰਦੀਆਂ ਹੀ ਜਾਣਗੀਆਂ। ਕਿਉਂਕਿ ਹੁਣ ਇਹ ਜਿਹੜੀ ਹੱਦ ਆ ਇਹ ਪੂਰੀ ਟੱਪ ਚੁੱਕੀ ਆ, ਇਸ ਤੋਂ ਜ਼ਿਆਦਾ ਕੋਈ ਕੈਂਡੀਡੇਟ ਵੇਟ ਨਹੀਂ ਕਰ ਸਕਦਾ। ਛੇ ਮਹੀਨੇ ਬਹੁਤ ਹੁੰਦੇ ਨੇ। ਸੋ ਇਹਦੇ ਰਿਗਾਰਡਿੰਗ ਆਪਾਂ ਹੁਣ ਫੁੱਲ ਗੱਲਬਾਤ ਕਰਨੀ ਆ। ਅੱਜ ਦੇ ਡੇਟ ਦੇ ਅਕੋਰਡਿੰਗ, ਵੀਹ ਅਗਸਤ ਦੋ ਹਜ਼ਾਰ ਪੱਚੀ ਦੇ ਅਕੋਰਡਿੰਗ ਫਿਲਹਾਲ ਟਾਈਪਿੰਗ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਟਾਈਪਿੰਗ ਕਦੋਂ ਹੋਊਗੀ ਜਾਂ ਕਦੋਂ ਨਹੀਂ ਹੋਊਗੀ। ਸੋ ਆਪਾਂ ਸਟਾਰਟ ਕਰਦੇ ਹੁਣ ਆਪਾਂ ਗੱਲਬਾਤ ਕਰਾਂਗੇ ਇਹਦੇ ਰਿਗਾਰਡਿੰਗ। ਹਾਂਜੀ, ਸਭ ਤੋਂ ਪਹਿਲਾਂ ਸਵਾਲ ਤਾਂ ਇਹੀ ਪੈਦਾ ਹੁੰਦਾ, ਕਈ ਕੈਂਡੀਡੇਟ ਪੁੱਛਣਗੇ ਵੀ ਸਾਡਾ ਨਾਮ ਆਏਗਾ ਕਲਰਕ ਟਾਈਪਿੰਗ ਦੇ ਵਿੱਚ, ਸਾਡਾ ਆਏਗਾ। ਤਾਂ ਆਪਾਂ ਇੱਕ ਮੋਟਾ ਜਿਹਾ ਆਈਡੀਆ ਲੈ ਕੇ ਚੱਲਦੇ ਹਾਂ ਵੀ ਕਲਰਕ ਟਾਈਪਿੰਗ ਲਈ ਕਿਹੜੇ ਕੈਂਡੀਡੇਟਸ ਨੂੰ ਕਾਲ ਆ ਸਕਦੀ ਆ। ਸੋ ਫਿਲਹਾਲ ਆਪਣੇ ਕੋਲੇ typing dates triple S B board ਨੇ ਕੋਈ ਵੀ ਅਨਾਊਂਸ ਨਹੀਂ ਕਰੀਆਂ, ਕੋਈ ਇਨਫੋਰਮੇਸ਼ਨ ਨਹੀਂ। ਹੁਣ ਆਪਾਂ ਮੰਨ ਕੇ ਚੱਲੀਏ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਜੋ ਕਲਰਕ ਦੀਆਂ ਪੋਸਟਾਂ ਨੇ, ਅਗਰ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰ ਲਈਏ, ਜੋ ਪੋਸਟਾਂ ਨੇ ਪਹਿਲਾਂ ਹੈਗੀਆਂ ਸੀ ਉਹ ਪੰਜ ਸੌ ਪਚਾਸੀ ਪੋਸਟਾਂ। ਉਸ ਤੋਂ ਪੰਜ ਸੌ ਪਚਾਸੀ ਪੋਸਟਾਂ ਦੇ ਵਿੱਚੋਂ ਜਸਟ ਇੱਕ ਮਹੀਨੇ ਪਹਿਲਾਂ, ਹੁਣ ਅਗਸਤ ਵੀਹ ਅਗਸਤ ਦੋ ਹਜ਼ਾਰ ਪੱਚੀ ਆ, ਇੱਕ ਮਹੀਨੇ ਪਹਿਲਾਂ ਇਹਨਾਂ ਨੇ ਡੇਢ ਸੌ ਪੋਸਟ ਆ ਜਿਹੜੀ ਉਹ ਵਾਪਸ ਲੈ ਲਈ ਸੀ। ਸੋ ਹੁਣ ਆਪਣੇ ਕੋਲ ਇਹ ਪੋਸਟਾਂ ਬਣ ਗਈਆਂ ਚਾਰ ਸੌ ਪੈਂਤੀ ਪੋਸਟਾਂ ਜਿਹੜੀਆਂ ਨੇ ਰਹਿ ਗਈਆਂ।
ਤਾਂ ਮੀਨਸ ਚਾਰ ਸੌ ਪੈਂਤੀ ਪੋਸਟ ਇਹਨਾਂ ਨੇ ਫਿਲ ਕਰਨੀਆਂ ਨੇ, ਇਹਦੇ ਰਿਗਾਰਡਿੰਗ ਹੀ ਟਾਈਪਿੰਗ ਲਈ ਜਾਊਗੀ। ਤਾਂ ਹੁਣ ਚਾਰ ਸੌ ਪੈਂਤੀ ਤਾਂ ਪੋਸਟਾਂ ਨੇ, ਤਾਂ ਟਾਈਪਿੰਗ ਲਈ ਜਿਹੜੇ ਕੈਂਡੀਡੇਟਸ ਨੂੰ ਕਾਲ ਆਊਗੀ ਤਾਂ ਉਹ ਲਗਭਗ ਪੰਜ ਗੁਣਾ ਤਾਂ ਬੁਲਾਉਣਗੇ ਹੀ ਬੁਲਾਉਣਗੇ। ਤਾਂ ਆਪਾਂ ਮੋਟਾ ਜਿਹਾ ਇੱਕ ਆਈਡੀਆ ਲੈ ਕੇ ਚੱਲਦੇ ਹਾਂ ਵੀ ਅਗਰ ਇਹ ਪੰਜ ਗੁਣਾ ਬੁਲਾ ਰਹੇ ਨੇ ਤਾਂ ਮੀਨਸ ਲਗਭਗ ਦੋ ਹਜ਼ਾਰ ਕੈਂਡੀਡੇਟਸ ਤਾਂ ਆਏਗਾ, ਟਾਈਪਿੰਗ ਦੇਣ ਲਈ ਬੁਲਾਇਆ ਜਾਏਗਾ। ਤਾਂ ਆਪਾਂ ਉਹਦੇ ਲਈ ਇੱਕ ਕੱਟ ਆਫ ਮੋਟਾ ਜਿਹਾ ਆਈਡੀਆ ਲੈ ਲੈਂਦੇ ਹਾਂ। ਤਾਂ ਕੱਟ ਆਫ ਕਿੰਨੀ ਜਾਏਗੀ? ਤਾਂ ਮੇਕ ਸ਼ੋਰ ਜਿਹੜੀ, ਹਾਂਜੀ, ਜਨਰਲ ਦੀ ਕੱਟ ਆਫ ਕੀ ਜਾਏਗੀ, ਲਗਭਗ ਆਪਾਂ ਮੰਨ ਕੇ ਚੱਲੀਏ ਵੀ ਪਝੱਤਰ ਪਲੱਸ ਜੋ ਜਿਨ੍ਹਾਂ ਦੇ ਮਾਰਕਸ ਨੇ ਉਹ ਸਿਕਿਉਰ ਨੇ ਅਤੇ ਉਹਨਾਂ ਨੂੰ ਟਾਈਪਿੰਗ ਲਈ ਕਾਲ ਆਏਗੀ। ਅਦਰ ਕੈਟਾਗਰੀਜ਼ ਦੀ ਅਗਰ ਆਪਾਂ ਗੱਲ ਕਰੀਏ ਤਾਂ ਸੱਤਰ ਪਲੱਸ ਜਿਨ੍ਹਾਂ ਦੇ ਨੰਬਰ ਨੇ, ਜਾਂ ਫਿਰ ਕੁਛ ਕੈਟਾਗਰੀਜ਼ ਉਹ ਨੇ ਜਿਨ੍ਹਾਂ ਦੀ ਮੈਰਿਟ ਘੱਟ ਜਾਂਦੀ ਹੈ, ਤਾਂ ਮੀਨਸ ਉਹਨਾਂ ਨੂੰ ਵੀ ਕਾਲ ਆਏਗੀ। ਤਾਂ ਮੋਟਾ ਜਿਹਾ ਇੱਕ ਆਪਾਂ ਆਈਡੀਆ ਲਿਆ, ਮੀਨਸ ਆਪਣੇ ਕੋਲੇ ਦੋ ਹਜ਼ਾਰ ਕੈਂਡੀਡੇਟ ਇਹੋ ਜਿਹਾ ਜਿਹੜਾ ਕਿ ਵੇਟ ਕਰ ਰਿਹਾ ਟਾਈਪਿੰਗ ਦੀ। ਅਤੇ ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ 'ਚ ਗੱਲ ਕਰਦੇ ਹਾਂ ਵੀ ਇਹ ਟਾਈਪਿੰਗ ਇੰਨਾ ਚਿਰ ਹੋ ਗਿਆ ਵੀ ਟਾਈਪਿੰਗ ਆਈ ਨਹੀਂ ਹੈਗੀ ਅਤੇ ਸਟੂਡੈਂਟਸ ਵੇਟ ਕਰ ਰਹੇ ਨੇ, ਅਤੇ ਉਹਦੇ ਰਿਗਾਰਡਿੰਗ ਅੱਗੇ ਕਿਸ ਤਰ੍ਹਾਂ ਆਪਾਂ ਨੂੰ ਪ੍ਰੋਸੀਡ ਕਰਨਾ ਚਾਹੀਦਾ, ਅਤੇ ਸੋ ਆਪਾਂ ਨੂੰ ਦੇਖਦੇ ਹਾਂ। ਹਾਂਜੀ, ਇੱਥੇ ਇੱਕ ਗੱਲ ਸਮਝਣੀ ਬਣਦੀ ਆ। ਜਿਸ ਤਰ੍ਹਾਂ ਆਪਾਂ ਕਲਰਕ ਦੀ ਗੱਲ ਕਰ ਰਹੇ ਹਾਂ ਵੀ ਕਲਰਕ ਦਾ ਜਿਹੜਾ ਰਿਜ਼ਲਟ ਸੀਗਾ ਉਹ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਆ ਗਿਆ ਸੀ, ਠੀਕ ਹੈ ਜੀ। ਅੱਜ ਉਹ ਤਰੀਕ ਆ ਵੀਹ ਅਗਸਤ ਦੋ ਹਜ਼ਾਰ ਪੱਚੀ ਆ, ਛੇ ਮਹੀਨੇ ਲੰਘ ਗਏ, ਟਾਈਪਿੰਗ ਨਹੀਂ ਹੋਈ। ਤਾਂ ਦੇਖੋ, ਜੋ ਟਾਈਪਿੰਗ ਹੈ ਇੱਕ ਸਕਿੱਲ ਟੈਸਟ ਆ, ਮੀਨਸ ਇਹ ਕੁਆਲੀਫਾਈ ਕਰਨਾ ਹੁੰਦਾ। ਹੁਣ ਤੁਸੀਂ ਦੇਖ ਲਓ ਵੀ ਛੇ ਮਹੀਨੇ ਲੰਘ ਗਏ, ਅਗਰ ਆਪਾਂ ਮੰਨ ਕੇ ਚੱਲੀਏ ਵੀ ਫਰਵਰੀ ਦੇ ਵਿੱਚ ਰਿਜ਼ਲਟ ਆਇਆ ਸੀ, ਅਗਰ ਇਹ ਮਈ ਦੇ ਵਿੱਚ, ਅਪ੍ਰੈਲ ਮਈ ਦੇ ਵਿੱਚ ਦੋ ਹਜ਼ਾਰ ਪੱਚੀ 'ਚ ਅਗਰ ਆਪਣਾ ਇਹ triple S B board typing test ਲੈ ਲੈਂਦਾ, ਤਾਂ ਮੀਨਸ ਕਈ ਕੈਂਡੀਡੇਟ ਅਜਿਹੇ ਹੋਣਗੇ ਜਿਨ੍ਹਾਂ ਦੀ ਜਦੋਂ ਰਿਜ਼ਲਟ ਆਇਆ ਸੀਗਾ ਬਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ, ਉਹਨਾਂ ਦੀ ਸਪੀਡ ਆ ਜਿਹੜੀ ਤੀਹ ਕੁ ਦੇ ਲਗਭਗ ਹੋਏਗੀ ਜਾਂ ਕਈਆਂ ਦੀ ਜ਼ਿਆਦਾ ਵੀ ਹੋਏਗੀ, ਮੀਨਸ ਆਸ-ਪਾਸ ਉਹਨਾਂ ਦੀ ਰਹੀ ਹੋਏਗੀ। ਮੀਨਸ ਅਗਰ ਉਹ ਮਈ ਦੇ ਵਿੱਚ ਟੈਸਟ ਟੈਸਟ ਲੈ ਲੈਂਦੇ, ਤਾਂ ਮੀਨਸ ਦੋ ਕੁ ਮਹੀਨਿਆਂ ਤੋਂ ਬਾਅਦ ਹੀ ਟੈਸਟ ਲੈ ਲੈਂਦੇ, ਤਾਂ ਉਹਨਾਂ ਦੀ ਸਪੀਡ ਆ ਜਿਹੜੀ ਸਹੀ ਹੁੰਦੀ, ਤਾਂ ਮੀਨਸ ਬਹੁਤ ਸਾਰੇ ਕੈਂਡੀਡੇਟ ਅਜਿਹੇ ਲੱਗ ਜਾਂਦੇ ਜਿਨ੍ਹਾਂ ਦਾ ਅਸਲੀਅਤ ਦੇ ਵਿੱਚ ਨੰਬਰ ਬਣਦਾ ਸੀ। ਠੀਕ ਹੈ ਜੀ, ਇੱਕ ਵਿਊ ਪੁਆਇੰਟ ਆ। ਹੁਣ ਦੇਖੋ, ਛੇ ਮਹੀਨੇ ਲੰਘ ਗਏ, ਛੇ ਮਹੀਨੇ ਲੰਘਣ ਦੇ ਨਾਲ ਕੀ ਹੋਇਆ? ਕਈ ਕੈਂਡੀਡੇਟ ਅਜਿਹੇ ਹੋਣਗੇ ਜਿਨ੍ਹਾਂ ਨੂੰ ਟਾਈਪਿੰਗ ਨਹੀਂ ਆਉਂਦੀ ਹੋਏਗੀ, ਉਹਨਾਂ ਨੇ ਵੈਸੇ ਹੀ ਪੇਪਰ ਭਰਤਾ ਹੋਏਗਾ, ਹੁੰਦੇ ਨੇ ਕਈ ਕੈਂਡੀਡੇਟਸ। ਹੁਣ ਛੇ ਮਹੀਨੇ ਲੰਘ ਗਏ ਤਾਂ ਉਹਨਾਂ ਨੇ ਓਬਵੀਅਸਲੀ ਗੱਲ ਆ ਵੀ ਉਹਨਾਂ ਨੇ ਟਰਾਈ ਤਾਂ ਕਰਿਆ ਹੀ ਹੋਏਗਾ, ਸਿੱਖ ਲਈ ਹੋਏਗੀ ਟਾਈਪਿੰਗ। ਛੇ ਮਹੀਨੇ ਤਾਂ ਆਰਾਮ ਦੇ ਨਾਲ ਸਿੱਖੀ ਜਾ ਸਕਦੀ ਆ। ਤਾਂ ਮੀਨਸ ਜੋ ਸਕਿੱਲ ਟੈਸਟ ਦਾ ਜਿਹੜਾ ਪਰਪਸ ਸੀਗਾ, ਜੋ ਟਾਈਪਿੰਗ ਲੈਣ ਦਾ ਪਰਪਸ ਸੀਗਾ, ਉਹ ਤਾਂ ਵਿਅਰਥ ਹੋ ਗਿਆ। ਠੀਕ ਹੈ ਜੀ। ਮੀਨਸ ਜੋ ਛੇ ਮਹੀਨੇ ਲੰਘਣ ਦੇ ਕਾਰਨ ਮੀਨਸ ਅਜਿਹੇ ਨਿਊ ਕੈਂਡੀਡੇਟ ਆ ਗਏ ਜਿਹੜੇ ਹੁਣ ਉਹ ਐਲੀਜੀਬਲ ਹੋਣਗੇ।
ਤਾਂ ਮੀਨਸ ਇਹਦੇ ਵਿੱਚ ਕੈਂਡੀਡੇਟਸ ਦਾ ਨੁਕਸਾਨ ਹੋਇਆ। ਹੁਣ ਇਸ ਇਸ ਤਰ੍ਹਾਂ ਜਿਸ ਤਰ੍ਹਾਂ ਇਹ ਗੈਪ ਵੱਧਦਾ ਜਾਏਗਾ, ਹੁਣ ਜਿਸ ਤਰ੍ਹਾਂ ਅਗਸਤ ਚੱਲ ਰਿਹਾ, ਮੰਨ ਲਓ ਅਗਸਤ 'ਚ ਨਾ ਹੋਏ, ਸਤੰਬਰ 'ਚ ਵੀ ਨਾ ਹੋਏ, ਅਕਤੂਬਰ 'ਚ ਹੋਏ, ਤਾਂ ਮੀਨਸ ਹਜੇ ਵੀ ਕੈਂਡੀਡੇਟ ਅਜਿਹੇ ਹੋਣਗੇ ਜਿਨ੍ਹਾਂ ਨੇ ਪਹਿਲਾਂ ਦੋ ਤਿੰਨ ਮਹੀਨੇ ਸਟਾਰਟ ਨਹੀਂ ਕਰਿਆ ਹੋਏਗਾ ਵੀ ਚੱਲ ਹੋਈ ਜਾਣੀ ਆ, ਮੈਨੂੰ ਕਿਹੜਾ ਆਉਂਦੀ ਆ ਟਾਈਪਿੰਗ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਡਿਲੇ ਹੀ ਹੁੰਦੀ ਜਾਂਦੀ, ਉਹ ਲੱਗੇ ਹੋਣਗੇ। ਤਾਂ ਮੀਨਸ ਹੁਣ ਵੀ ਹੋਰ ਨੁਕਸਾਨ ਹੁੰਦਾ ਜਾਏਗਾ ਜੈਨੂਅਨ ਕੈਂਡੀਡੇਟਸ ਦਾ, ਜਿਹੜੇ ਐਕਚੁਅਲ ਦੇ ਵਿੱਚ ਲੱਗਣੇ ਚਾਹੀਦੇ ਸੀ। ਆਪਾਂ ਨੂੰ ਕਿਸੇ ਨਾਲ ਕੋਈ ਰੋਸ ਨਹੀਂ ਹੈਗਾ, ਠੀਕ ਹੈ ਜੀ, ਚਾਹੇ ਕਿਸੇ ਸਪੀਡ ਜ਼ਿਆਦਾ ਆ, ਕਿਸੇ ਦੀ ਤੇਜ਼ ਆ, ਲੇਕਿਨ ਆਪਾਂ ਇੱਕ ਗੱਲ ਕਰ ਰਹੇ ਹਾਂ ਵੀ ਜੋ ਅਸਲੀਅਤ ਦੇ ਵਿੱਚ ਜੋ ਸਕਿੱਲ ਟੈਸਟ ਹੁੰਦਾ, ਉਹਦੀ ਜੋ ਪਰਪਸ ਆ ਉਹ ਵਿਅਰਥ ਹੋ ਰਿਹਾ। ਮੀਨਸ ਫਿਰ ਤਾਂ ਸਕਿੱਲ ਟੈਸਟ ਲੈਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਹੁਣ ਜਿਸ ਤਰ੍ਹਾਂ ਆਪਾਂ ਇੱਕ ਉਦਾਹਰਨ 'ਤੇ ਗੱਲ ਕਰਦੇ ਹਾਂ, ਜਿਸ ਤਰ੍ਹਾਂ ਹੁਣ ਰੀਸੈਂਟਲੀ ਵੀਹ ਅਗਸਤ ਦੋ ਹਜ਼ਾਰ ਪੱਚੀ ਆ, ਹਾਂਜੀ, ਦਸ ਦਿਨ ਪਹਿਲਾਂ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਰਿਜ਼ਲਟ ਆ ਉਹ ਆਇਆ ਸੀਗਾ, ਅਤੇ ਅੱਜ ਵੀਹ ਅਗਸਤ ਨੂੰ ਉਹਨਾਂ ਦੀ ਫਿਜ਼ੀਕਲ ਜੋ ਉਹਨਾਂ ਦਾ ਟਰਾਇਲਸ ਹੋਣੇ ਨੇ ਉਹਦੇ ਲਈ ਸ਼ਡਿਊਲ ਆ ਗਿਆ ਅਤੇ ਉਹਨਾਂ ਦੀ ਲਿਸਟ ਆ ਗਈ, ਕੱਟ ਆਫ ਆ ਗਈ, ਅਤੇ ਮੀਨਸ ਉਹਨਾਂ ਦਾ ਫਿਜ਼ੀਕਲ ਹੋਏਗਾ। ਹੁਣ ਮੰਨ ਕੇ ਚੱਲੋ ਅਗਰ ਉਹ ਛੇ ਮਹੀਨੇ ਉਹਨਾਂ ਦਾ ਫਿਜ਼ੀਕਲ ਹੀ ਨਾ ਲੈਣ, ਤਾਂ ਕਈ ਕੈਂਡੀਡੇਟ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਰੇਸ ਹਜੇ ਉਹਨਾਂ ਦੀ ਨਹੀਂ ਲੱਗ ਰਹੀ, ਤਾਂ ਛੇ ਮਹੀਨਿਆਂ 'ਚੋਂ ਪ੍ਰੈਕਟਿਸ ਕਰਨਗੇ ਅਤੇ ਉਹਨਾਂ ਦੀ ਰੇਸ ਵੀ ਲੱਗਣੀ ਸਟਾਰਟ ਹੋ ਜਾਏਗੀ। ਮੀਨ ਜੋ ਐਕਚੁਅਲ ਕੈਂਡੀਡੇਟਸ ਹੋਣਗੇ ਉਹ ਸਿਲੈਕਟ ਨਹੀਂ ਹੋ ਸਕਦੇ। ਤਾਂ ਮੀਨਸ ਜੋ ਫਿਜ਼ੀਕਲ ਐਫੀਸ਼ੈਂਸੀ ਜਾਂ ਫਿਰ ਟਾਈਪਿੰਗ ਸਕਿੱਲ ਟੈਸਟ ਹੁੰਦੇ ਨੇ, ਇਹਨਾਂ ਨੂੰ ਇੱਕ ਸੀਮਤ ਟਾਈਮ ਦੇ ਵਿੱਚ ਹੀ ਲਿਆ ਜਾਂਦਾ। ਤਾਂ ਮੀਨਸ ਇਹਦੇ ਵਿੱਚ ਕੈਂਡੀਡੇਟਸ ਨੂੰ ਹੁਣ ਇਕੱਠਾ ਹੋਣਾ ਪਏਗਾ। ਅਸੀਂ ਟੀਚਰ ਨੂੰ ਵੀ ਰਿਕੁਐਸਟ ਕਰਾਂਗੇ ਵੀ ਪਲੀਜ਼ ਸਾਡਾ ਸਾਥ ਦਿਓ, ਕਿਉਂਕਿ ਕਿਸੇ ਨਾ ਕਿਸੇ ਅਕੈਡਮੀ ਤੋਂ ਕੋਈ ਨਾ ਕੋਈ ਤਾਂ ਵਿਦਿਆਰਥੀ ਪੜ੍ਹਿਆ ਹੀ ਹੋਏਗਾ ਅਤੇ ਉੱਥੋਂ ਉਹਨਾਂ ਨੇ ਕੋਚਿੰਗ ਲਈ ਹੋਏਗੀ ਜਾਂ ਸੈਲਫ ਸਟੱਡੀ ਕਰੀ ਹੋਏਗੀ। ਤਾਂ ਮੀਨਸ ਟੀਚਰਸ ਨੂੰ ਵੀ ਚਾਹੀਦਾ, ਸਟੂਡੈਂਟਸ ਨੂੰ ਵੀ ਚਾਹੀਦਾ ਵੀ ਪਲੀਜ਼ ਇਕੱਠੇ ਹੋਣ। ਹਜੇ ਵੀ ਮੌਕਾ ਹੈ, ਆਪਾਂ ਆਪਦਾ ਰਲ ਮਿਲ ਕੇ ਜੋ ਵੀ ਆਪਣੀ ਡਿਮਾਂਡ ਆ ਆਪਾਂ ਟ੍ਰਿਪਲ ਐਸ ਬੀ ਬੋਰਡ ਅੱਗੇ ਰੱਖੀਏ, ਤਾਂ ਕਿ ਆਪਣੀ ਜੋ ਟਾਈਪਿੰਗ ਆ ਛੇਤੀ ਤੋਂ ਛੇਤੀ ਉਹ ਕੰਡਕਟ ਕਰਵਾ ਲੈਣ। ਹਾਂਜੀ, ਨੈਕਸਟ ਹੁਣ ਜੋ ਆਪਣਾ ਪ੍ਰੋਸੀਜਰ ਰਹੇਗਾ, ਤਾਂ ਹੁਣ ਆਪਾਂ ਤੇਈ ਅਗਸਤ ਤੱਕ ਵੇਟ ਕਰਾਂਗੇ। ਆਲ ਸਟੂਡੈਂਟਸ ਨੂੰ ਰਿਕੁਐਸਟ ਆ ਕਿ ਆਪਾਂ ਤੇਈ ਅਗਸਤ ਤੱਕ ਵੇਟ ਕਰ ਰਹੇ ਹਾਂ, ਮੀਨਸ ਸੈਚਰਡੇ ਤੱਕ ਵੇਟ ਕਰਾਂਗੇ ਵੀ ਕੋਈ ਨੋਟਿਸ ਅਪਲੋਡ ਹੋ ਰਿਹਾ ਜਾਂ ਨਹੀਂ। ਨਹੀਂ ਫਿਰ ਆਪਾਂ ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਮੰਡੇ ਆਪਾਂ ਟ੍ਰਿਪਲ ਐਸ ਬੀ ਆਫਿਸ ਦੇ ਮੂਹਰੇ, ਦਫ਼ਤਰ ਦੇ ਮੂਹਰੇ ਇਕੱਠੇ ਹੋਵਾਂਗੇ, ਤਾਂ ਜੋ ਸਾਡੀ ਮੰਗ ਆ, ਜੋ ਸਾਡੀ ਡਿਮਾਂਡਸ ਨੇ, ਉਹ ਆਪਾਂ ਟ੍ਰਿਪਲ ਐਸ ਬੀ ਮੂਹਰੇ ਰੱਖਾਂਗੇ। ਠੀਕ ਹੈ ਜੀ। ਸੋ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਆਪਾਂ ਉੱਥੇ ਜਾਵਾਂਗੇ, ਤਾਂ ਜੋ ਵੀ ਆਪਣੀ ਡਿਮਾਂਡਸ ਨੇ ਉਹ ਆਪਾਂ ਉੱਥੇ ਰੱਖਾਂਗੇ।
ਐਂਡ ਪੋਸੀਬਲ ਹੋਇਆ, ਅਗਰ ਉਹ ਮੀਟਿੰਗ ਕਰਾਉਣ ਲਈ ਪੋਸੀਬਲ ਹੋਇਆ, ਫਿਰ ਆਪਾਂ ਜੋ ਵੀ ਗਿਣੇ ਚੁਣੇ ਕੈਂਡੀਡੇਟ ਹੋਣਗੇ, ਠੀਕ ਹੈ ਜੀ, ਨਾਲ ਟੀਚਰਸ ਨੂੰ ਲੈ ਕੇ ਫਿਰ ਆਪਾਂ ਮੀਟਿੰਗ ਕਰ ਲਾਂਗੇ। ਅਤੇ ਆਪਣੀ ਤਾਂ ਸਿਰਫ ਇੱਕੋ ਇੱਕ ਡਿਮਾਂਡ ਆ ਕਿ ਸਾਡੀ ਟਾਈਪਿੰਗ ਲਓ ਅਤੇ ਸਾਡੀ ਜਿਹੜੀ ਇਹ ਭਰਤੀ ਆ, ਇਹਨੂੰ ਛੇਤੀ ਤੋਂ ਛੇਤੀ ਨੇਪਰੇ ਚਾੜੋ, ਤਾਂ ਕਿ ਜੋਬਸ ਜੋ ਸਟੂਡੈਂਟਸ ਨੇ ਜਲਦੀ ਤੋਂ ਜਲਦੀ ਲੈ ਸਕਣ। ਉਸ ਤੋਂ ਬਾਅਦ ਸਾਰੇ ਟੀਚਰਸ ਨੂੰ ਰਿਕੁਐਸਟ ਆ, ਪਲੀਜ਼ ਉਹ ਸਾਥ ਦੇਣ, ਅਤੇ ਜੋ ਸਟੂਡੈਂਟਸ ਨੇ, ਜੋ ਟਾਈਪਿੰਗ ਕੈਂਡੀਡੇਟਸ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਉਹ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਨ, ਜੋ ਕਿ ਸਿਰਫ ਕਲਰਕ ਦੇ ਟਾਈਪਿੰਗ ਕੈਂਡੀਡੇਟ ਵਾਸਤੇ ਬਣਾਇਆ ਗਿਆ ਅਤੇ ਉਹਨੂੰ ਲੀਡ ਕਰ ਰਹੇ ਨੇ, ਦੋ ਤਿੰਨ ਕੈਂਡੀਡੇਟਸ ਲੀਡ ਕਰ ਰਹੇ ਨੇ, ਅਤੇ ਜਿਹਦਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਤੇ ਕਮੈਂਟ ਬਾਕਸ ਦੇ ਵਿੱਚ ਮਿਲ ਜਾਏਗਾ। ਤੁਸੀਂ ਕਲਿੱਕ ਕਰਕੇ ਉਹਨੂੰ ਜੁਆਇਨ ਕਰ ਲਓ, ਤਾਂ ਕਿ ਜੋ ਵੀ ਅਗਲੇ ਦੀ ਆਪਣੀ ਰਣਨੀਤੀ ਰਹੇਗੀ ਤਾਂ ਉਹਦੇ ਵਿੱਚ ਆਪਾਂ ਸਾਂਝੀ ਕਰਾਂਗੇ, ਤਾਂ ਜਿਹਦੇ ਨਾਲ ਤੁਹਾਨੂੰ ਪਤਾ ਲੱਗਦਾ ਰਹੇਗਾ। ਅਤੇ ਉਸ ਅਕੋਰਡਿੰਗ ਮੈਂ ਤੁਹਾਨੂੰ ਇੱਕ ਲਾਸਟ 'ਤੇ ਬੇਨਤੀ ਕਰਦਾ ਕਿ ਜੋ ਸਾਰੇ ਸਟੂਡੈਂਟਸ ਨੇ, ਚਾਹੇ ਮੇਲ ਕੈਂਡੀ ਕੈਂਡੀਡੇਟਸ ਨੇ, ਚਾਹੇ ਫੀਮੇਲ ਕੈਂਡੀਡੇਟਸ ਨੇ, ਅਗਰ ਉਹ ਪੇਰੈਂਟਸ ਨਾਲ ਆਉਣਾ ਚਾਹੁੰਦੇ ਨੇ ਜਾਂ ਫੀਮੇਲ ਕੈਂਡੀਡੇਟ ਪੇਰੈਂਟਸ ਨਾਲ ਆਉਣਾ ਚਾਹੁੰਦੇ ਨੇ, ਤਾਂ ਪਲੀਜ਼ ਹੁੰਮ ਹੁਮਾ ਕੇ ਪਹੁੰਚਣ, ਜਾਂ ਫਿਰ ਤੁਸੀਂ ਇਹ ਗਰੁੱਪ ਜੁਆਇਨ ਕਰ ਲਓ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ, ਕਿਉਂਕਿ ਆਪਾਂ ਨੂੰ ਘਰਾਂ ਤੋਂ ਬਾਹਰ ਨਿਕਲਣਾ ਪੈਣਾ, ਫਿਰ ਹੀ ਆਪਾਂ ਇਹ ਜਿਹੜਾ ਟਾਈਪਿੰਗ ਕੰਡਕਟ ਕਰਵਾ ਸਕਦੇ ਹਾਂ ਅਤੇ ਜਿਹੜੀ ਜੋਬ ਆਪਾਂ ਜਲਦੀ ਤੋਂ ਜਲਦੀ ਲੈ ਸਕਦੇ ਹਾਂ। ਨਹੀਂ ਤਾਂ ਚੀਜ਼ਾਂ ਇਸ ਤਰ੍ਹਾਂ ਹੀ ਡਿਲੇ ਹੁੰਦੀਆਂ ਜਾਣਗੀਆਂ, ਕਿਉਂਕਿ ਸਤੰਬਰ ਲੰਘ ਗਿਆ, ਫਿਰ ਅਕਤੂਬਰ 'ਚ ਤਿਉਹਾਰ ਆ ਜਾਂਦੇ ਨੇ, ਨਵੰਬਰ 'ਚ ਫਿਰ ਵੋਟਾਂ ਆ ਜਾਣਗੀਆਂ, ਫਿਰ ਜਨਵਰੀ, ਫਰਵਰੀ, ਇਸ ਤਰ੍ਹਾਂ ਹੀ ਚੱਲਦਾ ਜਾਏਗਾ। ਠੀਕ ਹੈ ਜੀ। So this is that's all. So ਤੁਸੀਂ ਇਹ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ, ਤਾਂ ਜਿੰਨੇ ਕੈਂਡੀਡੇਟ ਜੁਆਇਨ ਕਰਨਗੇ, ਫਿਰ ਆਪਾਂ ਉਹਦੇ ਵਿੱਚ ਦੱਸਿਆ ਹੋਇਆ ਵੀ ਇੱਕ WhatsApp group ਆ, ਜਿਹੜੇ ਕੈਂਡੀਡੇਟ ਪੱਕਾ ਪਹੁੰਚਣਗੇ ਉਹ ਫਿਰ WhatsApp 'ਚ ਆਪਾਂ ਉਹਨਾਂ ਨੂੰ ਜੁਆਇਨ ਕਰਾ ਦਾਂਗੇ। ਆਪਾਂ ਨੂੰ ਜਿੰਨੇ ਵੱਧ ਤੋਂ ਵੱਧ ਗਿਣਤੀ ਉੱਥੇ ਜ ਜਾਏਗੀ, ਆਪਾਂ ਗੱਲਬਾਤ ਕਰਾਂਗੇ, ਤਾਂ ਹੀ ਇਹਦਾ ਕੋਈ ਹੱਲ ਨਿਕਲੇਗਾ, ਅਦਰਵਾਈਜ਼ ਇਸ ਤਰ੍ਹਾਂ ਹੀ ਡਿਲੇ ਹੁੰਦਾ ਜਾਏਗਾ। Thank you, have a nice day.